Punjab ਭਰ 'ਚ ਅੱਜ ਕੋਰਡਨ ਐਂਡ ਸਰਚ ਆਪਰੇਸ਼ਨ ਚਲਾਇਆ ਗਿਆ, ਉੱਥੇ ਹੀ ਖੰਨਾ ਦੇ ਵਿੱਚ ਵੀ ਇਹ ਆਪਰੇਸ਼ਨ ਚਲਾਇਆ ਗਿਆ। ਇਸ ਆਪਰੇਸ਼ਨ ਦੇ ਦੌਰਾਨ ਸੀਨੀਅਰ ਪੁਲਿਸ ਅਧਿਕਾਰੀ ਏਡੀਜੀਪੀ ਗੁਰਿੰਦਰ ਸਿੰਘ ਢਿੱਲੋਂ ਪਹੁੰਚੇ। ਤੁਸੀਂ ਵੇਖੋ ਖੰਨਾ ਤੋਂ ਪ੍ਰਭਜੋਤ ਭੱਟੀ ਦੀ ਇੱਕ ਖਾਸ ਰਿਪੋਰਟ।
ਦੇਖੋ, ਅਸੀਂ ਇਹਨੂੰ ਕੋਰਡਨ ਐਂਡ ਸਰਚ ਆਪਰੇਸ਼ਨ ਕਹਿੰਦੇ ਆ। ਕੁਝ ਹੌਟਸਪੌਟ ਏਰੀਆਸ ਨੇ ਹਰ ਇੱਕ ਡਿਸਟ੍ਰਿਕਟ ਦੇ ਵਿੱਚ, ਪੂਰੀ ਸਟੇਟ ਦੇ ਵਿੱਚ ਡੀਜੀ ਪੰਜਾਬ ਦੇ ਹੁਕਮ ਮੁਤਾਬਕ ਡੀਜੀ ਸਾਹਿਬ ਮੋਨੀਟਰ ਕਰਦੇ ਨੇ। ਹਰ ਇੱਕ ਡਿਸਟ੍ਰਿਕਟ ਦੇ ਵਿੱਚ ਸੀਨੀਅਰ ਅਫਸਰ, ਆਈਜੀ, ਏਡੀਜੀ ਰੈਂਕ ਦੇ ਅਫਸਰ ਮੋਨੀਟਰ ਕਰਦੇ ਨੇ। ਜਿਵੇਂ ਖੰਨੇ ਮੇਰੀ ਡਿਊਟੀ ਲੱਗੀ, ਉਸ ਹੌਟਸਪੌਟ ਏਰੀਆ 'ਚ ਕੁਛ ਦੇਰ ਬਾਅਦ ਇਨਫੋਰਮੇਸ਼ਨ ਆਉਣੀ ਸ਼ੁਰੂ ਹੋ ਜਾਂਦੀ ਹੈ ਕਿ ਉਹਨਾਂ ਹੌਟਸਪੌਟਸ 'ਤੇ, ਜਿੱਥੇ ਆਲਰੇਡੀ ਇਹ ਉਸ ਏਰੀਏ 'ਚ ਸੱਠ ਸੱਤਰ ਦੇ ਘਰ ਹੁੰਦੇ ਨੇ, ਜਿਨ੍ਹਾਂ ਦੇ ਖਿਲਾਫ ਮਲਟੀਪਲ ਕੇਸਸ ਰਜਿਸਟਰਡ ਨੇ, ਉਹਨਾਂ 'ਚੋਂ ਕੁਛ ਕਨਵਿਕਟਡ ਨੇ, ਕੁਛ ਅੰਡਰ ਟਰਾਇਲ ਨੇ, ਕੁਛ ਬੇਲ ਤੇ ਬਾਹਰ ਆਏ ਨੇ, ਕੁਛ ਬੇਲ ਜੰਪਰ ਵੀ ਹੁੰਦੇ ਆ, ਕਿ ਉਹ ਆਪਣੇ ਏਰੀਏ 'ਚ ਰਹਿੰਦੇ ਨੇ ਤੇ ਦੁਬਾਰਾ ਡਰੱਗਸ ਦਾ ਕੰਮ ਸ਼ੁਰੂ ਹੋਇਆ ਔਰ ਉਹਨਾਂ ਏਰੀਆ ਦੇ ਵਿੱਚ ਜੇ ਸਰਚ ਕੀਤੀ ਜਾਏ ਤੇ ਪੁਲਿਸ ਨੂੰ ਰਿਕਵਰੀ ਵੀ ਹੋਏਗੀ, ਅਫੈਂਡਰਸ ਵੀ ਲੱਭਣਗੇ। ਇਸ ਕਰਕੇ ਆਪਰੇਸ਼ਨ ਪਲਾਨ ਕੀਤਾ ਜਾਂਦਾ ਹੈ।
ਸਰ, ਅੱਜ ਜਿਹੜਾ ਖੰਨਾ ਦੇ ਮੀਟ ਮਾਰਕੀਟ ਕੀਤੀ ਹੈ, ਇੱਥੇ ਕੀ ਮੋਨੀਟਰਿੰਗ ਹੋਈ ਹੈ ਤੇ ਕਿਸ ਤਰ੍ਹਾਂ ਦੀ ਐਕਟੀਵਿਟੀ 'ਚ ਕਿੰਨੇ ਕੁ ਬੰਦੇ ਰਾਉਂਡ ਅਪ ਕੀਤੇ ਗਏ ਨੇ?
ਦੇਖੋ, ਮੈਂ ਇਹਨਾਂ ਨੇ ਐਸਐਸਪੀ ਸਾਹਿਬ ਦੱਸ ਰਹੇ ਸੀ, ਇਹਨਾਂ ਨੇ ਹੁਣ ਕੁਛ ਮੁਲਜ਼ਮ, ਈਵਨ ਭਗੌੜਾ ਵੀ ਇੱਕ ਇਹਨਾਂ ਨੇ ਫੜਿਆ ਹੈ, ਹੋਰ ਵੀ ਰਿਕਵਰੀਜ਼ ਹੋਈਆਂ ਨੇ। ਲੇਕਿਨ ਕਿਉਂਕਿ ਟੋਟਲ ਹੌਟ ਸਪੌਟਸ ਤੁਹਾਡੀਆਂ ਖੰਨੇ ਦੀਆਂ ਕਿੰਨੀਆਂ ਨੇ ਐਸਐਸਪੀ ਸਾਹਿਬ?
Sir, around eight to nine.
ਨੌ ਦੇ ਕਰੀਬ ਹੌਟ ਸਪੌਟਸ ਨੇ ਜਿੱਥੇ ਸਰਚ ਚੱਲ ਰਹੀ। ਮੈਂ ਐਸਐਸਪੀ ਸਾਹਿਬਾਂ ਨੂੰ ਰਿਕੁਐਸਟ ਕਰੂੰਗਾ ਕਿ ਐਟ the and ਦੋ ਵਜੇ ਆਪਰੇਸ਼ਨ ਖਤਮ ਹੋਣਾ ਹੈ, ਇਹ ਤੁਹਾਨੂੰ ਲਿਖਤੀ ਤੌਰ ਤੇ ਇਹ ਡੇਟਾ ਦੇ ਦੇਣਗੇ ਕਿ ਅੱਜ ਦੇ ਆਪਰੇਸ਼ਨ ਟੋਟਲ ਸਾਰੀਆਂ ਲੋਕੇਸ਼ਨਸ ਤੇ ਕੀ ਰਿਕਵਰੀਜ਼ ਹੋਈਆਂ।
ਤੇ ਸਰ, ਜਿਹੜੇ ਹੌਟ ਸਪੌਟ ਨੇ, ਇੱਥੋਂ ਦੇ ਜਿਹੜੇ ਪਰਸਨ ਨੇ, ਉਹ ਹਲੇ ਵੀ ਜਿਹੜੇ ਨਹੀਂ ਹਟਦੇ ਨਸ਼ਾ ਤਸਕਰੀ ਨੂੰ, ਇਨ ਫਿਊਚਰ ਕੀ ਪਲਾਨਿੰਗ ਹੈ ਇਹਨਾਂ ਦੇ ਖਿਲਾਫ ਕੋਈ ਸਟ੍ਰਿਕਟ ਐਕਸ਼ਨ ਦੀ ਜੀ?
ਦੇਖੋ, ਜਿਵੇਂ ਮੈਂ ਹੁਣ ਤੁਹਾਡੇ ਸਾਹਮਣੇ, ਤੁਸੀਂ ਸ਼ਾਇਦ ਨਾਲ ਹੀ ਫੋਟੋਗ੍ਰਾਫੀਜ਼ ਕਰ ਰਹੇ ਸੀ ਬਾਕੀ ਏਰੀਆ ਦੀ, ਜਿਹੜੇ ਵੀ ਹੌਟ ਸਪੌਟ ਨੇ ਉਹਦੇ ਤੇ ਐਸਐਚਓ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਕਾਇਦੇ ਅਨੁਸਾਰ, ਕਾਨੂੰਨ ਅਨੁਸਾਰ ਕਾਰਵਾਈ ਕਰੇ। ਕੁਛ ਗੱਲਾਂ ਡਿਸਕਸ ਵੀ ਹੋਈਆਂ ਸਾਡੀਆਂ ਜਦੋਂ ਅਸੀਂ ਇਹ ਸਰਚ ਆਪਰੇਸ਼ਨ ਨੂੰ ਮੋਨੀਟਰ ਕਰ ਰਹੇ ਸੀ, ਐਸਐਸਪੀ ਸਾਹਿਬਾਂ ਵੀ ਨਾਲ ਨੇ। ਉਹਦੇ 'ਚ ਕੁਛ ਗੱਲਾਂ ਲੱਗੀਆਂ ਜਿਨ੍ਹਾਂ ਦੀ ਪੂਰਤੀ ਕਰਨੀ ਬਣਦੀ ਹੈ, ਜਿਹੜੀਆਂ ਸਰੇਦਸਤ ਤੁਹਾਡੇ ਮੀਡੀਆ ਦੇ ਜਾਂ ਇਹਦੇ 'ਚ ਕਹਿਣ ਦੀ ਜ਼ਰੂਰਤ ਨਹੀਂ ਹੈ। ਅਗਲੇ ਕਾਸੋ ਆਪਰੇਸ਼ਨ ਤੋਂ ਪਹਿਲਾਂ ਉਹ ਨਜ਼ਰ ਆਉਣੀਆਂ ਚਾਹੀਦੀਆਂ ਨੇ। ਜੇ ਕੋਈ ਸਾਡੀਆਂ, ਜਿਵੇਂ ਫੋਰ ਐਗਜ਼ਾਮਪਲ ਇੱਕ ਘਰ ਆ, ਉਹ ਡਰੱਗ ਸਮਗਲਰ ਦਾ ਆ, ਠੀਕ ਹੈ, ਉਹਦੇ ਖਿਲਾਫ ਕੇਸਸ ਰਜਿਸਟਰਡ ਨੇ ਤੇ ਐਨ ਡੀ ਪੀ ਐਸ act ਦੇ ਜ਼ਾਬਤੇ ਅਨੁਸਾਰ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ, ਉਹ ਬਣਦੀ ਹੈ। ਜੇ ਫੇਰ ਵੀ ਉਹ ਆਪਣਾ ਘਰ ਬਣਾ ਰਿਹਾ ਹੋਏ, ਆਪਣੀ ਕੰਸਟਰਕਸ਼ਨ ਜਾਰੀ ਰੱਖ ਰਿਹਾ ਹੋਏ, ਤੇ ਮੇਰੇ ਮੁਤਾਬਕ ਹੋ ਸਕਦਾ ਐਸ ਐਚ ਓ ਦੀ ਰੁਝੇਵੇਂ ਕਰਕੇ ਇਹ ਗੱਲ ਵੱਲ ਧਿਆਨ ਨਾ ਦਿੱਤਾ ਜਾਏ, ਲੇਕਿਨ ਉਹ ਕਾਇਦੇ ਅਨੁਸਾਰ ਜੇ ਉਹ ਕਾਰਵਾਈ ਬਣਦੀ ਆ, ਹੋਣੀ ਚਾਹੀਦੀ। ਦੇਖੋ, ਇੰਝ ਆ ਕਿ ਜਿਹੜਾ ਐਨ ਡੀ ਪੀ ਐਸ act ਦਾ ਜ਼ਾਬਤਾ ਹੈ ਨਾ, ਫਰੀਜ਼ਿੰਗ ਆਫ ਪ੍ਰਾਪਰਟੀ ਦਾ, ਉਹਦੇ ਤੇ ਸਟੇਟ ਦੇ ਵਿੱਚ ਬਹੁਤ ਕਾਰਵਾਈ ਹੋਈ ਹੈ ਪਿਛਲੇ ਕੁਝ ਮਹੀਨਿਆਂ 'ਚ ਔਰ ਹਰ ਇੱਕ ਡਿਸਟ੍ਰਿਕਟ 'ਚ ਹੋਈ। ਉਹਦੇ 'ਚ ਕੁਝ ਲਿਮਿਟੇਸ਼ਨਸ ਨੇ, ਜਿਹੜੀਆਂ ਲਿਮਿਟੇਸ਼ਨਸ ਨੂੰ ਦੂਰ ਕਰਨ ਵਾਸਤੇ ਲੋਕਲ ਡਿਸਟ੍ਰਿਕਟ ਪੁਲਿਸ ਦੀ ਕੰਸਰਟਡ ਐਫਰਟ ਦੀ ਜ਼ਰੂਰਤ ਹੈ। ਖੰਨਾ ਪੁਲਿਸ ਨੇ ਵੀ ਕਾਫੀ ਬਹੁਤ ਵਧੀਆ ਕੰਮ ਕੀਤਾ। ਮੇਰੇ ਕੋਲ ਡੇਟਾ ਆਉਂਦਾ ਸੀ, ਡੇਟਾ ਆਉਂਦਾ ਰਹਿੰਦਾ, ਅਸੀਂ ਮੋਨੀਟਰ ਕਰਦੇ ਹਾਂ। ਲੇਕਿਨ ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਕਿ ਐਨ ਡੀ ਪੀ ਐਸ act ਦਾ ਜ਼ਾਬਤਾ ਸੀ ਆਰ ਪੀ ਸੀ ਦੇ ਪ੍ਰੋਸੀਜਰ ਤੋਂ ਕਈ ਜਗ੍ਹਾ ਤੇ ਸੈਪਰੇਟ ਹੈ। ਉਸ ਜ਼ਾਬਤੇ ਨੂੰ ਅਡਾਪਟ ਕਰਨ ਲਈ ਸਮਾਂ ਲੰਬਾ ਲੱਗ ਜਾਂਦਾ ਆ, ਲੇਕਿਨ ਇਮੀਡੀਏਟ ਐਕਸ਼ਨ 'ਚ ਕੋਈ ਮੁਸ਼ਕਲ ਨਹੀਂ ਹੋਣੀ ਚਾਹੀਦੀ। ਤੇ ਇਹੀ ਹੁਣੇ ਅਸੀਂ ਟੀਮ ਨਾਲ ਗੱਲ ਕਰ ਰਹੇ ਸੀ ਕਿ ਜਿੱਥੇ ਮੈਨੂੰ ਕੋਈ ਨਜ਼ਰ ਆ ਰਹੀ ਹੈ ਗੱਲ, ਉਹਦੇ ਤੇ ਕਾਬਲੇ ਗੌਰ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਕਰਕੇ ਇਸ ਏਰੀਏ 'ਚ ਹੀ ਠੱਲ ਪਏ ਕਿ ਐਨ ਡੀ ਪੀ ਐਸ act ਦਾ ਜ਼ਾਬਤਾ ਲਾਗੂ ਹੋ ਰਿਹਾ।